ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪਸ਼ੂਆਂ ਦੇ ਟੌਪਿਕ ਤੇ ਲੈ ਕੇ ਆਏ ਹਾਂ, ਰਪੀਟਰ ਪਸ਼ੂਆਂ ਨੂੰ ਦੇ ਉੱਤੇ ਸੁਹਾਗਾ। ਇਹ ਸੁਹਾਗੇ ਦੀ ਕਿੰਨੇ ਫਾਇਦੇ ਨੇ, ਕਿੰਨੇ ਗੁਣ ਨੇ, ਇਹ ਆਪਾਂ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਦੇ ਹਾਂ। ਜਿੰਨੇ ਗੁਣਾਂ ਦਾ ਮੈਨੂੰ ਪਤਾ ਹੈ, ਓਨੇ ਭਾਈ ਮੈਂ ਤੁਹਾਨੂੰ ਗੁਣ ਦੱਸੂਗਾ। ਇਹ ਮੇਰੇ ਤਿੰਨੇ ਚੈਨਲਾਂ ਨੂੰ ਤੁਸੀਂ ਬਹੁਤ ਭਰਪੂਰ ਹੁੰਗਾਰਾ ਦਿੱਤਾ ਹੈਗਾ। ਆਓ ਆਪਾਂ ਚੱਲ ਗਏ ਅੱਜ ਆਪਣੇ ਟੌਪਿਕ ਤੇ ਵੀ ਸੁਹਾਗੇ ਦੇ ਕਿੰਨੇ ਗੁਣ। ਆਹ ਸੁਹਾਗਾ ਵੇਖ ਲਓ, ਇਹ ਇਸ ਤਰ੍ਹਾਂ ਦਾ ਹੁੰਦਾ ਸੁਹਾਗਾ, ਇਸ ਤਰ੍ਹਾਂ ਦਾ ਹੁੰਦਾ। ਜਦੋਂ ਇਹਨੂੰ ਆਪਾਂ ਕਈ ਰੂਪਾਂ ਦੇ ਵਿੱਚ ਇਹ ਵਰਤਿਆ ਜਾਂਦਾ ਹੈ, ਉਵੇਂ ਉਵੇਂ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਸੁਹਾਗਾ ਢਾਈ ਸੌ ਗ੍ਰਾਮ ਲੈ ਲਓ, ਇਹਨੂੰ ਤਵੇ ਦੇ ਉੱਤੇ ਭਾਈ ਤੁਸੀਂ ਖਿੱਲ ਕਰ ਲਓ। ਖਿੱਲ ਕਰਕੇ ਇਹਦਾ ਚਿੱਟਾ ਪਾਊਡਰ ਬਣ ਜਾਊਗਾ। ਇਹਦੇ ਵਿੱਚ ਪੰਜਾਹ ਗ੍ਰਾਮ ਕਾਲੀ ਮਿਰਚ ਪਾ ਲਓ। ਫਿਰ ਤੁਸੀਂ ਇਹਦੀਆਂ ਪੰਜ ਪੁੜੀਆਂ ਬਣਾ ਲਓ। ਪੰਜ ਪੁੜੀਆਂ ਬਣਾ ਕੇ ਤੁਸੀਂ ਆਪਣੇ ਰਿਪੀਟਰ ਪਸ਼ੂ ਨੂੰ ਪੰਜ ਦਿਨ ਲਗਾਤਾਰ ਤੁਸੀਂ ਉਹਨੂੰ ਦੇ ਦਿਓ। ਇਹ ਕੰਮ ਕੀ ਕਰਦਾ ਹੈਗਾ ਇਹ ਭਾਈ? ਜਿਵੇਂ ਆਪਾਂ ਰਿਪੀਟਰ ਪਸ਼ੂ ਨੂੰ ਦਿੰਨੇ ਆ, ਇਹ ਕੰਮ ਕੀ ਕਰਦਾ ਹੈ? ਕੰਮ ਇਹ ਕਰਦਾ, ਜਿਵੇਂ ਆਪਾਂ ਏ ਆਈ ਕਰਾ ਕੇ ਟੀਕਾ ਭਰਾ ਕੇ ਹਟੇ ਹਾਂ, ਟੀਕਾ ਭਰਾਉਣ ਤੋਂ ਬਾਅਦ ਜਿਹੜਾ ਬੀਰਜ ਦਾ ਖੂਨ ਉੱਥੇ ਜਾ ਕੇ ਬੱਚਾ ਬਣਨਾ ਹੁੰਦਾ ਲਿਕੁਇਡ ਦੇ ਵਿੱਚੋਂ, ਉਹ ਲਿਕੁਇਡ ਪਸ਼ੂ ਬਾਹਰ ਸਿੱਟ ਦਿੰਦਾ ਹੈਗਾ। ਜਦੋਂ ਪਸ਼ੂ ਉਹ ਬਾਹਰ ਸਿੱਟ ਦਿੰਦਾ ਹੈ, ਆਪਾਂ ਵੀਰ ਭਰਾ ਕੀ ਕਰਦੇ ਆ, ਯਾਰ ਸਲਾਈ ਵੱਜੀ ਤੇ ਆਪਣੇ ਪਸ਼ੂ ਨੇ ਖੂਨ ਸਿੱਟਤਾ। ਉਹ ਭਾਈ ਖੂਨ ਨਹੀਂ ਸਿੱਟਦਾ, ਉਹ ਜਿਹੜਾ ਸਮਾਨ ਬੱਚੇ ਨੇ ਬਣਨਾ ਉਹ ਉਹ ਧਰਤੀ ਦੇ ਉੱਤੇ ਪਸ਼ੂ ਸਿੱਟ ਦਿੰਦਾ ਹੈਗਾ। ਉਹਦੀ ਰੋਕਥਾਮ ਵਾਸਤੇ ਔਰ ਇਹ ਮੇਰਾ ਤਰੀਕਾ ਪਰਤਿਆਇਆ ਔਰ ਮੇਰੇ ਘਰੇ ਤਰੀਕਾ ਪਰਤਾਇਆ। ਜਿਸ ਮੇਰੇ ਵੀਰ ਭਰਾ ਨੇ ਇਹ ਮੈਥੋਂ ਜਾਣਕਾਰੀ ਲੈਣੀ ਆ ਵੀ ਇਹਨੂੰ ਸੁਹਾਗੇ ਬਾਰੇ ਨਹੀਂ ਪਤਾ, ਉਹ ਮੇਰੇ ਘਰੇ ਆ ਜੇ, ਮੈਂ ਉਹਨੂੰ ਆਪਦੇ ਘਰੇ ਦੱਸੂ ਵੀ ਮੈਂ ਐਸ ਪਸ਼ੂ ਤੇ ਪਰਤਿਆਇਆ ਗਾ, ਆ ਮੈਂ ਇਹਨੂੰ ਦਿੱਤਾ ਸੀ, ਆਹ ਆਹ ਸਮਾਨ ਦਿੱਤਾ ਸੀ, ਫਿਰ ਉਹਨੂੰ ਠਹਿਰਨ ਤੋਂ ਵੀ ਆਹ ਆਹ ਸਮਾਨ ਦਿੱਤਾ ਸੀ। ਮੈਂ ਉਹਨੂੰ ਪੂਰੀ ਵਿਸਤਾਰ ਦੇ ਨਾਲ ਜਾਣਕਾਰੀ ਦਿਉ। ਮੇਰੀ ਇਕਾਹਠ ਸਾਲ ਦੀ ਉਮਰ ਆ ਭਾਈ ਇਸ ਟਾਈਮ। ਅਗਰ ਮੈਂ ਪਸ਼ੂਆਂ ਦਾ ਪੁਰਾਣਾ ਨਾਲ ਜੁੜਿਆ ਵੈਂ, ਬਹੁਤ ਪੁਰਾਣਾ, ਮੈਂ ਅੱਜ ਦਾ ਨਹੀਂ ਜੁੜਿਆ। ਚਾਰ ਹਜ਼ਾਰ ਦੀ ਮੈਂ ਪਹਿਲੀ ਗਾਂ ਲਈ ਸੀ, ਜੈਤੋ ਦੀ ਮੰਡੀ ਤੇ ਨੌ ਹਜ਼ਾਰ ਰੁਪਈਆ ਮੰਗਿਆ ਸੀ ਤੇ ਮੈਂ ਇਹਦੀ ਬੋਲੀ ਹੋਈ ਸੀ ਤੇ ਸਤਾਹਠ ਸੌ 'ਚ ਮੇਰੇ ਬੋਲੀ ਨਾ ਟੁੱਟੀ ਸੀ। ਉਸ ਟਾਈਮ ਵੀ ਮੈਂ ਪਸ਼ੂਆਂ ਨਾਲ ਇਹੋ ਜਿਹੇ ਪੰਗੇ ਲੈਂਦਾ ਹੁੰਦਾ ਸੀਗਾ ਤੇ ਉਸ ਟਾਈਮ ਮੇਰੀ ਜੇਬ ਦੇ ਵਿੱਚ ਚਾਰ ਹਜ਼ਾਰ ਰੁਪਈਆ ਸੀ। ਮੈਂ ਸੱਚੀ ਗੱਲ ਬੋਲਦਾ ਤੁਹਾਨੂੰ, ਮੈਂ ਝੂਠ ਨਹੀਂ ਬੋਲਦਾ। ਉਦੋਂ ਬਾਅਦ ਮੈਂ ਵੀਰ ਨੂੰ ਕਿਹਾ ਵੀ ਆਹ ਚਾਰ ਹਜ਼ਾਰ ਰੁਪਈਆ ਲੈ ਜਾ ਤੇ ਤੂੰ ਚਲਿਆ ਜਾ।
ਤੂੰ ਚਲਿਆ ਜਾ ਆਪਦੇ ਘਰੇ, ਤੇਰੇ ਮੈਂ ਤੜਕੇ ਲੈ ਕੇ ਆਊਂ। ਫੇਰ ਮੈਂ ਤੜਕੇ ਗਿਆ, ਬੁਰਜ ਪਿੰਡ ਦਾ ਸੀ ਮੇਰਾ ਵੀਰ ਉਹ, ਮੇਰੇ ਕੋਲੇ ਪੱਚੀ ਗਿਆਰਾਂ ਟਰੈਕਟਰ ਸੀ, ਮੈਂ ਉਸ 'ਤੇ ਜਾ ਕੇ ਪੈਸੇ ਦੇ ਕੇ ਲਿਆਇਆ। ਮੈਨੂੰ ਐ ਪੁਰਾਣਾ ਜੁੜਿਆ ਪਸ਼ੂਆਂ ਨਾਲ ਆ, ਮੈਂ ਤਾਂ ਕਰਕੇ ਇਹ ਵੀਡੀਓ ਖਾਸ ਕਰਕੇ ਦੁਬਾਰੇ ਬਣਾਉਣੀ ਪਈ ਮੈਨੂੰ ਇੱਕ ਵੀਰ ਵਾਸਤੇ, ਇਹ ਉਹਨੂੰ ਦਿਖਾਉਣ ਵਾਸਤੇ ਮੈਨੂੰ ਦੁਬਾਰੇ ਵੀਡੀਓ ਬਣਾਉਣੀ ਪਈ ਹੈਗੀ ਇਹ। ਫੇਰ ਕੀ ਕਰਨਾ, ਉਹਦੇ ਵਿੱਚ ਆਪਾਂ ਸੁਹਾਗੇ ਨੂੰ ਢਾਈ ਸੌ ਗ੍ਰਾਮ ਖਿੱਲ ਕਰ ਲਿਆ, ਕਾਲੀ ਮਿਰਚ ਆਪਾਂ ਉਹਦੇ 'ਚ ਪੰਜਾਹ ਗ੍ਰਾਮ ਪਾ ਲਈ, ਉਹਨੂੰ ਆਪਾਂ ਪੰਜ ਦਿਨ ਦੇਣਾ। ਦੂਜਾ ਗੁਣ ਆਪਾਂ ਇਹ ਲਾ ਲਓ, ਜਿਵੇਂ ਆ ਗਿਆ ਸੁਹਾਗਾ ਲੈ ਲਿਆ ਆਪਾਂ ਲੋੜ ਮੁਤਾਬਕ, ਜਿਵੇਂ ਇੱਕ ਡਲੀ ਲੈ ਲਈ, ਇਹਨੂੰ ਕੀ ਕਰਨਾ, ਇਹਨੂੰ ਖਿੱਲ ਨਹੀਂ ਬਣਾਉਣਾ, ਇਹਨੂੰ ਮਤਲਬ ਐ ਲਾ ਲਓ ਵੀ ਵੀਹ ਕੁ ਗ੍ਰਾਮ ਕੁੱਟ ਲੈਣਾ ਹੈਗਾ ਤੇ ਪੰਜ ਕੁ ਗ੍ਰਾਮ ਇਹਦੇ ਵਿੱਚ ਲੀਲਾ ਥੋਥਾ ਪਾ ਲੈਣਾ ਹੈ ਆਪਾਂ, ਲੀਲਾ ਥੋਥਾ ਪਾ ਲੈਣਾ ਪੰਜ ਕੁ ਗ੍ਰਾਮ, ਤੇ ਆਪਾਂ ਇਹਦੇ ਵਿੱਚ ਵੀਹ ਕੁ ਗ੍ਰਾਮ ਸੂੜਾ ਪਾ ਲੈਣਾ। ਸਾਰੇ ਨੂੰ ਇਹਨੂੰ ਕੁੱਟਣਾ, ਕੁੱਟ ਕੇ ਆਪਾਂ ਇਹਨੂੰ ਤੇ ਕਿਸੇ ਕੌਲੀ ਦੇ ਵਿੱਚ ਪ੍ਰਸ਼ਾਦ ਦੇ ਰੂਪ ਤੇ ਕਰ ਲੈਣਾ। ਕਈ ਵੀਰ ਭਰਾਵਾਂ ਦੇ ਪਸ਼ੂਆਂ ਦੇ ਉੱਤੇ ਗੋਡੇ ਦੇ ਉੱਤੇ ਗੁੰਮੀ ਨਿਕਲ ਆਉਂਦੀ ਹੈਗੀ ਜਾਂ ਗਲ ਤੇ ਨਿਕਲ ਆਉਂਦੀ ਹੈਗੀ। ਇੱਕ ਮੈਂ ਖਾਸ ਕਰਕੇ ਇਹ ਕਹਿਣਾ, ਜਿਵੇਂ ਹੰਜੀਰ ਆ ਪਸ਼ੂ ਦੇ, ਹੰਜੀਰ ਦੀ ਭਾਈ ਉਹ ਪਿੰਨੀ ਨੂੰ ਤਾਂ ਭੰਨ ਦੂਗਾ, ਹੰਜੀਰ ਨੂੰ ਆਰਾਮ ਨਹੀਂ ਕਰਦਾ। ਜਿਹੜੀ ਚੀਜ਼ ਨੂੰ ਆਰਾਮ ਕਰੂਗਾ ਮੈਂ ਓਕੇ ਦੀ ਰਿਪੋਰਟ ਦੇਊਂਗਾ, ਦੂਜੇ ਦੀ ਮੈਂ ਰਿਪੋਰਟ ਨਹੀਂ ਦੇਊਂਗਾ। ਉਹ ਤੁਹਾਡੀ ਹੰਜੀਰ ਨੂੰ ਭੰਨ ਦੂਗਾ, ਠੀਕ ਆ, ਰੋਕਥਾਮ ਕਰ ਦੂਗਾ, ਹੰਜੀਰਾਂ ਹਟਦੀਆਂ ਨਹੀਂ ਆ ਜਿਹੜੇ ਪਸ਼ੂ ਦੇ ਹੋ ਗਈਆਂ। ਉਹਦੇ ਬਾਰੇ ਹਜੇ ਮੈਨੂੰ ਇਹਦੇ ਬਾਰੇ ਜ਼ਿਆਦਾ ਗਿਆਨ ਨਹੀਂ ਗਾ, ਮੈਂ ਕਹਾਂ ਤੁਹਾਨੂੰ। ਇਹ ਭਾਈ ਲੀਲਾ ਥੋਥਾ ਆਪਾਂ ਕੀ ਕਰਨਾ, ਲੀਲਾ ਥੋਥਾ ਪਾ ਲਿਆ, ਸੂੜਾ ਪਾ ਲਿਆ ਤੇ ਲੋੜ ਮੁਤਾਬਕ ਇਹਦੇ ਵਿੱਚ ਲੀਲਾ ਥੋਥਾ ਤੇ ਸੁਹਾਗਾ ਤੇ ਸੂੜਾ ਪਾ ਕੇ ਪ੍ਰਸ਼ਾਦ ਬਣਾ ਕੇ ਉਹ ਗੁੰਮੇ ਦੇ ਉੱਤੇ ਆਪਾਂ ਕਿਸੇ ਖੱਦਰ ਦੀ ਲੀੜ ਤੇ ਲੈ ਕੇ ਆਪਾਂ ਪਸ਼ੂ ਦੇ ਬੰਨ੍ਹ ਸਕਦੇ ਹਾਂ ਤੇ ਪਸ਼ੂ ਦੇ ਤਿੰਨ ਦਿਨ ਬੰਨ੍ਹਣ ਦੇ ਨਾਲ ਬਿਲਕੁਲ ਪਸ਼ੂ ਓਕੇ ਹੋ ਜਾਊਗਾ ਭਾਈ ਤੁਹਾਡਾ। ਅੱਛਾ, ਚੌਥਾ ਆ ਗਿਆ ਇਹ ਆ, ਤੀਜਾ ਆ ਗਿਆ ਖੰਘ ਦੇ ਉੱਤੇ। ਤੁਹਾਡਾ ਪਸ਼ੂ ਜਿੰਨਾ ਮਰਜ਼ੀ ਜ਼ਿਆਦਾ ਖੰਘਦਾ ਹੈ, ਜ਼ਿਆਦੇ ਖੰਘਦਾ ਜਿੰਨਾ ਪਸ਼ੂ, ਕਈਆਂ ਵੀਰ ਭਰਾਵਾਂ ਦੇ ਕੁੱਤੇ ਰੱਖੇ ਹੋਏ ਹੁੰਦੇ ਹੈਗੇ, ਕੁੱਤੇ ਦੇ ਜਿਵੇਂ ਕਹਿੰਦੇ ਆ ਗਲ 'ਚ ਕੰਡਾ ਪੈ ਗਿਆ, ਖਾਉ ਖਾਉ ਕਰਦਾ ਹੈਗਾ, ਉਹ ਕੀ ਹੁੰਦਾ, ਉਹ ਆਪਾਂ ਉਹਨਾਂ ਨੂੰ ਗਰਮ ਰੋਟੀ ਪਾ ਦਿੰਦੇ ਆ। ਗਰਮ ਰੋਟੀ ਪਾਉਣ ਦੇ ਨਾਲ ਉਹ ਉਹਦੇ ਕੰਡਾ ਪੈ ਜਾਂਦਾ। ਇਹਨੂੰ ਕੀ ਕਰਨਾ, ਤਵੇ ਦੇ ਉੱਤੇ ਤੁਸੀਂ ਖਿੱਲ ਕਰਨਾ, ਖਿੱਲ ਕਰਕੇ ਇਹਨੂੰ ਮਤਲਬ ਦੋ ਚੂੰਡੀਆਂ ਤੁਸੀਂ ਬਿਲਕੁਲ ਦੇ ਸਕਦੇ ਹੋ। ਜਿਵੇਂ ਕਿ ਸੁਹਾਗੇ ਦੀਆਂ ਤਾਂ ਅੱਗੇ ਆਪਣੇ ਛੋਟੇ ਬੱਚਿਆਂ ਨੂੰ ਵੀ ਇਹ ਦੇ ਸਕਦੇ ਸੀਗੇ, ਬੱਚਿਆਂ ਨੂੰ ਵੀ ਦੇ ਦਿੰਦੀਆਂ ਸੀਗੀਆਂ ਬੁੜੀਆਂ, ਤਵੇ ਤੇ ਖਿੱਲ ਕੀਤਾ, ਰੋਟੀਆਂ ਪਕਾਉਂਦੀਆਂ ਪਕਾਉਂਦੀਆਂ ਤੇ ਇੱਕ ਚੂੰਡੀ ਭਰ ਕੇ ਤੇ ਸ਼ਹਿਦ 'ਚ ਮਿਲਾ ਕੇ ਦੇ ਦਿੰਦੇ ਸੀ। ਸੁੱਕੀ ਖਾਂਸੀ ਨੂੰ ਵੀ ਇਹ ਬਿਲਕੁਲ ਠੀਕ ਕਰ ਦਿੰਦਾ। ਮੈਨੂੰ ਚਾਰ ਚੀਜ਼ਾਂ ਬਾਰੇ ਤਾਂ ਸੁਹਾਗੇ ਬਾਰੇ ਜਾਣਕਾਰੀ ਆ, ਸੁਹਾਗੇ ਬਾਰੇ ਨੌਲੇਜ ਵੀ ਆ, ਸੁਹਾਗੇ ਬਾਰੇ ਪਤਾ ਵੀ ਆ, ਪੰਸਾਰੀ ਤੋਂ ਮਿਲੂਗਾ, ਪੰਸਾਰੀ ਦੀ ਇਹ ਚੀਜ਼ ਆ। ਇਹ ਮੈਂ ਅੱਜ ਵੀਡੀਓ ਬਣਾਈ ਹੈਗੀ ਸੁਹਾਗੇ ਬਾਰੇ, ਮੈਨੂੰ ਇਹ ਚੀਜ਼ ਦਾ ਪਤਾ। ਤੇ ਉਹ ਵੀਰ ਕਹਿੰਦਾ ਕਹਿੰਦਾ ਕਿ ਇਹਨੂੰ ਤਾਂ ਕਿ ਸੁਹਾਗੇ ਬਾਰੇ ਪਤਾ ਹੀ ਨਹੀਂ ਸੀ। ਆ ਕਿ ਉਹ ਬਾਈ ਆ ਕੇ ਕੰਬਣ ਲੱਗ ਗਿਆ ਆ ਕੇ। ਉਹ ਮੈਨੂੰ ਵੀਡੀਓ ਦੇ ਵਿੱਚ ਕਹਿੰਦਾ ਹੈਗਾ, ਮੈਂ ਨਾਂ ਨਹੀਂ ਲੈਂਦਾ ਉਸ ਵੀਰ ਦਾ, ਉਹ ਕਹਿੰਦਾ ਕਿ ਉਹਨੂੰ ਕਿ ਬਾਬਾ ਜੀ ਕਿ ਸਾਨੂੰ ਕਿ ਸੁਹਾਗੇ ਬਾਰੇ ਦੱਸੋ, ਤੇ ਕਿ ਬਾਬਾ ਜੀ ਤਾਂ ਕਿ ਕੰਬਣ ਲੱਗ ਗਿਆ ਕਿ ਭਾਈ ਜਦੋਂ ਸੁਹਾਗੇ ਦਾ ਨਾਂ ਲਿਆ, ਅਕੇ ਪੰਸਾਰੀ ਤੋਂ ਮਿਲੂ, ਖਹਿੜਾ ਛਡਾ ਲਿਆ। ਖਹਿੜਾ ਨਹੀਂ ਛਡਾ ਲਿਆ। ਆਹ ਸੁਹਾਗਾ ਮੇਰੇ ਕੋਲੇ ਇਸ ਟਾਈਮ, ਇਹਦੇ ਮੈਨੂੰ ਚਾਰ ਗੁਣਾਂ ਦਾ ਪਤਾ ਹੈ। ਉਹ ਵੀਰ ਭਰਾ ਨੇ ਜਿਹੜੇ ਤੇ ਮੈਨੂੰ ਮੈਥੋਂ ਆ ਕੇ ਪੁੱਛਣਾ, ਉਹ ਪੁੱਛ ਸਕਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਉਸ ਮੇਰੇ ਵੀਰ ਅੱਗੇ, ਮੈਨੂੰ ਜਿੰਨੀ ਕੁ ਜਾਣਕਾਰੀ ਹੈ ਮੈਂ ਓਨੀ ਕੁ ਦੇਊਂਗਾ। ਮੈਂ ਬਜ਼ੁਰਗ ਬੰਦਾ, ਮੈਂ ਫਾਲਤੂ ਨਹੀਂ ਬੋਲੂੰਗਾ ਜੀ, ਨਾ ਮੈਂ ਗਲਤ ਬੋਲੂੰਗਾ, ਮੈਂ ਤੁਹਾਡਾ ਨੁਕਸਾਨ ਨਹੀਂ ਕਰੂੰਗਾ। ਇਹਦੇ ਬਾਰੇ ਮੈਨੂੰ ਨੁਕਸਾਨ ਕਰਕੇ ਮੈਨੂੰ ਕੁਛ ਨਹੀਂ ਮਿਲਣਾ, ਮੇਰੀ ਫ੍ਰੀ ਸੇਵਾ ਹੈ। ਵੇਖੋ, ਸਿਆਣਾ ਬੰਦਾ ਮੈਂ, ਮੈਂ ਗਲਤ ਗੱਲ ਨਹੀਂ ਬੋਲੂੰਗਾ। ਇਸ ਤਰ੍ਹਾਂ ਦੀਆਂ ਤੁਸੀਂ ਜਦੋਂ ਮੈਨੂੰ ਗੱਲਾਂ ਬੋਲਦੇ ਹੋ, ਮੇਰੇ ਮਨ ਦੇ ਉੱਤੇ ਠੇਸ ਪਹੁੰਚਦੀ ਹੈਗੀ, ਉਤਸ਼ਾਹ ਵਧਣ ਦੀ ਬਜਾਏ ਉਤਸ਼ਾਹ ਡਿੱਗਦਾ ਹੈਗਾ। ਤੁਸੀਂ ਚਾਰਾਂ ਚੀਜ਼ਾਂ ਬਾਰੇ, ਤਿੰਨ ਮੈਂ ਦੇਤੀਆਂ, ਚਾਰ ਚੀਜ਼ਾਂ ਬਾਰੇ ਸੁਹਾਗੇ ਬਾਰੇ ਮੈਨੂੰ ਪਤਾ ਹੈ ਵੀਰ ਜੀ, ਮੈਥੋਂ ਆ ਕੇ ਪੁੱਛ ਸਕਦੇ ਹੋ। ਮੇਰਾ ਨੰਬਰ ਉੱਤੇ ਲਿਖਿਆ ਹੋਇਆ ਹੈਗਾ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ। ਜਿਸ ਵੀਰ ਭਰਾ ਨੂੰ ਸ਼ੱਕ ਹੋਵੇ, ਉਹਦੇ ਤੇ ਕਮੈਂਟ ਕਰਕੇ ਉਹਦੇ ਤੇ ਮੈਨੂੰ ਬੋਲ ਕੇ ਦੱਸ ਦੇਣ ਵੀ ਬਾਬਾ ਜੀ ਸਾਨੂੰ ਆਹ ਦੱਸੋ। ਅਗਰ ਰਿਪੀਟਰ ਪਸ਼ੂ ਨੂੰ ਮੇਰੀ ਇਹ ਦੇ ਦਿਓ ਜੀ, ਬਿਲਕੁਲ ਓਕੇ ਕਰੂਗਾ। ਗੁੰਮੇ ਨਿਕਲੇ ਵਾਲੇ ਨੂੰ ਦੇ ਦਿਓ, ਬਿਲਕੁਲ ਓਕੇ ਕਰੂਗਾ। ਖੰਘ ਵਾਲੇ ਨੂੰ ਦੇ ਦਿਓ, ਬਿਲਕੁਲ ਓਕੇ ਕਰੂਗਾ। ਕੁੱਤੇ ਨੂੰ ਜਾਂ ਪਸ਼ੂ ਨੂੰ ਖੰਘ ਤੁਹਾਡੇ ਨੂੰ ਕਰਦਾ ਹੈਗਾ, ਬਿਲਕੁਲ ਦੇਊਗਾ। ਅਗਰ ਜਵਾਕ ਨੂੰ ਵੀ ਨਹੀਂ ਹਟਦੀ ਗੀ ਖੰਘ, ਤੁਸੀਂ ਥੋੜ੍ਹਾ ਜਿਹਾ ਸੁਹਾਗਾ ਸ਼ਹਿਦ 'ਚ ਮਿਲਾ ਕੇ ਦੇ ਸਕਦੇ ਹੋ ਉਹਨੂੰ ਵੀ। ਇਹ ਅਗਲੇ ਪੁਰਾਣੇ ਬੰਦੇ ਦਿੰਦੇ ਸੀ, ਉਹ ਮੈਂ ਚੀਜ਼ ਬਾਰੇ ਨਹੀਂ ਦੱਸਦਾ, ਮੈਂ ਤੁਹਾਨੂੰ ਤਿੰਨੇ ਪਸ਼ੂਆਂ ਦੇ ਬਾਰੇ ਹੀ ਦੱਸੂੰਗਾ, ਜਵਾਕਾਂ ਬਾਰੇ ਮੈਂ ਨਹੀਂ ਦੱਸਦਾ। ਵੀ ਇਹ ਤਿੰਨ ਚੀਜ਼ਾਂ ਤੁਸੀਂ ਤਿੰਨੇ ਚੀਜ਼ਾਂ ਮੇਰੀਆਂ ਪਰਚਾਈਆਂ ਹੋਈਆਂ ਦੇ ਸਕਦੇ ਹੋਗੇ ਬਿਲਕੁਲ। ਇਹ ਜਾਣਕਾਰੀ ਅੱਜ ਲੰਮੀ ਚੌੜੀ ਮੈਨੂੰ ਦੇਣੀ ਪਈ, ਕਿਉਂ ਕਿ ਜਦੋਂ ਕੋਈ ਕਿੰਤੂ ਪਰੰਤੂ ਕਰਦਾ ਹੈਗਾ, ਮੈਨੂੰ ਇਹ ਜਾਣਕਾਰੀ ਦੇਣੀ ਪਈਗੀ। ਬਿਲਕੁਲ ਮੇਰੀ ਇਹ ਸੇਵਾ ਭਾਈ, ਫ੍ਰੀ ਸੇਵਾ ਤੁਹਾਨੂੰ। ਅੱਜ ਦੀ ਵੀਡੀਓ ਆਪਾਂ ਇਹਦੇ ਸੁਹਾਗੇ ਦੇ ਉੱਤੇ ਬਣਾਈ, ਰਿਪੀਟਰ ਪਸ਼ੂਆਂ ਦੇ ਉੱਤੇ ਬਣਾਈ। ਤੁਹਾਡਾ ਬਹੁਤ ਬਹੁਤ ਸੁਣਨ ਵਾਲਿਆਂ ਦਾ ਧੰਨਵਾਦ।